ਅਕਾਲੀ ਦਲ ਵਾਰਸ ਪੰਜਾਬ ਦੇ ਪਾਰਟੀ ਦੀ ਵਿਸ਼ੇਸ਼ ਮੀਟਿੰਗ ਸਾਂਸਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਬਾਪੂ ਤਰਸੇਮ ਸਿੰਘ ਅਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਦੀ ਅਗਵਾਈ ਹੇਠ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਈ। ਮੀਟਿੰਗ ਵਿੱਚ ਵੱਖ-ਵੱਖ ਮੁੱਦਿਆਂ ਤੇ ਵਿਚਾਰਾਂ ਕੀਤੀਆਂ ਗਈਆਂ। ਜਾਣਕਾਰੀ ਦਿੰਦਿਆਂ ਬਾਪੂ ਤਰਸੇਮ ਸਿੰਘ ਅਤੇ ਸਾਂਸਦ ਸਰਬਜੀਤ ਸਿੰਘ ਖਾਲਸਾ ਨੇ ਦੱਸਿਆ ਕਿ ਪਾਰਟੀ ਦੀ ਚੜ੍ਹਦੀ ਕਲਾ ਲਈ ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ।
ਹਾਂਜੀ, ਅੱਜ ਜਿਹੜੀ ਮੀਟਿੰਗ ਦਾ ਕੀ ਏਜੰਡਾ ਸੀ ਅੱਜ ਦੀ?
ਇਹ ਇਹ ਜੋ ਆਪਾਂ ਚੌਦਾਂ ਤਰੀਕ ਨੂੰ ਮਾਘੀ ਦੇ ਮੇਲੇ 'ਤੇ ਮੁਕਤਸਰ ਸਾਹਿਬ ਪਵਿੱਤਰ ਧਰਤੀ 'ਤੇ ਆਪਾਂ ਇੱਕ ਪਾਰਟੀ ਦਾ ਆਗਾਜ਼ ਕੀਤਾ ਸੀ, ਵਾ ਅਕਾਲੀ ਦਲ ਵਾਰਸ ਪੰਜਾਬ ਦੇ, ਤੇ ਉਹਦੇ ਵਿਸਥਾਰ ਵਾਸਤੇ ਅਸੀਂ ਜ਼ਿਲ੍ਹੇ ਵਾਈਜ਼ ਸਭ ਜਗ੍ਹਾ 'ਤੇ ਮੀਟਿੰਗਾਂ ਕਰਕੇ ਉੱਥੇ ਕੁਛ ਬੰਦਿਆਂ ਨੂੰ ਜ਼ਿੰਮੇਵਾਰੀਆਂ ਦੇ ਰਹੇ ਹਾਂ ਕਿ ਉਹ ਅੱਗੇ ਜੋ ਸਾਡਾ ਪੰਥ ਬਚਾਓ ਪੰਜਾਬ ਬਚਾਓ ਏਜੰਡਾ ਵਾ, ਉਹਨੂੰ ਆਪਾਂ ਘਰ ਘਰ ਤੱਕ ਲੈ ਕੇ ਜਾਈਏ। ਉਹਦੇ ਤਹਿਤ ਅੱਜ ਅਸੀਂ ਇਹ ਪਾਕ ਪਵਿੱਤਰ ਧਰਤੀ ਫਤਿਹਗੜ੍ਹ ਸਾਹਿਬ ਵਿਖੇ ਗੁਰੂ ਸ਼ਹੀਦਾਂ ਦੇ ਚਰਨਾਂ 'ਚ ਨਮਸਕਾਰ ਕੀਤੀ ਪਹਿਲਾਂ ਤੇ ਤੇ ਉਦੋਂ ਬਾਅਦ 'ਚ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਅਸੀਂ ਸਾਰੇ ਇਹ ਪੰਜ ਮੈਂਬਰੀ ਕਮੇਟੀ ਦਾ ਇੱਥੇ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਕਿ ਪੂਰੇ ਜ਼ਿਲ੍ਹੇ ਨੂੰ ਦੀ ਦੇਖ ਰੇਖ ਕਰਨਗੇ ਅਤੇ ਜ਼ਿਲ੍ਹੇ 'ਚ ਹਰੇਕ ਘਰ ਤੱਕ ਜੋ ਪੰਥ ਬਚਾਓ ਪੰਜਾਬ ਬਚਾਓ ਏਜੰਡਾ ਆਪਣਾ ਉਹਨੂੰ ਲੈ ਕੇ ਜਾਣਗੇ, ਲੋਕਾਂ ਤੱਕ ਲੈ ਕੇ ਜਾਣਗੇ ਅਤੇ ਇਸ ਪਾਰਟੀ ਨੂੰ ਮਜ਼ਬੂਤੀ ਵਾਸਤੇ ਕੰਮ ਕਰਨਗੇ।
ਕਿਹਨੂੰ ਕਿਹਨੂੰ ਅਹੁਦੇਦਾਰੀ ਦਿੱਤੀਆਂ ਗਈਆਂ ਨੇ ਜੀ? ਕੀ ਕੀ ਅਹੁਦੇਦਾਰੀ ਲਏ?
ਇਹਦੇ 'ਚ ਜੀ ਅਸੀਂ ਜਿਹੜੇ ਮੁੱਖ ਇਹਨਾਂ ਦੇ ਇੱਥੋਂ ਦੇ ਸੇਵਾਦਾਰ ਲਾਏ ਗਏ ਆ ਅਬਜ਼ਰਵਰ, ਉਹ ਸੰਦੀਪ ਸਿੰਘ ਰੁਪਾਲੋਂ ਆ ਅਤੇ ਬਾਕੀ ਜਿਹੜੀ ਇਹ ਟੀਮ ਹੈ ਉਹਨਾਂ ਦੇ ਮੈਂ ਸਾਰਿਆਂ ਦੇ ਕਰੈਕਟਲੀ ਨਾਂ 'ਤੇ ਵੈਸੇ ਨਹੀਂ ਜਾਣਦਾ, ਤੁਹਾਡੇ ਕੋਲ ਹੈਗੇ ਆ ਅਤੇ ਉਹ ਤੁਸੀਂ ਇਹ ਇਹ ਲੈ ਲਿਓ। ਅਤੇ ਇਹ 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 ਪੰਜ ਮੈਂਬਰੀ ਕਮੇਟੀ ਉਹ ਤੋਂ ਅੱਗੇ ਬਲਾਕ ਦੀ, ਇਹਨੇ ਇਹਨਾਂ ਨੂੰ ਸਾਰੇ ਜ਼ਿੰਮੇਵਾਰੀ ਦੇ ਦਿੱਤੀ ਗਈ ਹੈ ਕਿ ਬਲਾਕ ਦੀ ਵੀ ਤੁਸੀਂ ਚੋਣ ਕਰਨੀ ਹੈ, ਅੱਗੇ ਸਰਕਲ ਦੀ ਵੀ ਕਰਨੀ ਆ ਅਤੇ ਫਿਰ ਪਿੰਡਾਂ ਤੱਕ ਤੁਸੀਂ ਪਹੁੰਚ ਕਰਨੀ ਹੈ। ਉਹਦੀ ਇਹ ਹੁਣ ਮਜਬੂਰੀ ਬਣ ਗਈ ਹੈ ਪਾਰਟੀ ਬਣਾਉਣੀ, ਨਹੀਂ ਤਾਂ ਪਾਰਟੀ ਬਣਾਉਣੀ ਕੋਈ ਐਡਾ ਸੌਖਾ ਜਿਹਾ ਕੰਮ ਨਹੀਂ ਗਾ, ਜਾਂ ਇਹ ਚੀਜ਼ ਹੈ ਕਿ ਹਾਲਾਤ ਹੀ ਇੱਦਾਂ ਦੇ। ਹੁਣ ਸਾਡੀ ਗੱਲ ਕਰਨ ਵਾਲਾ ਕੋਈ ਨਹੀਂ ਸੀ। ਉਹ ਦੋ ਧਿਰਾਂ ਜਿਹੜੀਆਂ ਫੇਲ ਹੋਈਆਂ, ਤੀਜੀ ਲਿਆਂਦੀ, ਤੀਜੀ ਨੇ ਵੀ ਸਾਨੂੰ ਲੁੱਟਣ ਕੁੱਟਣ ਤੋਂ ਸਿਵਾਏ ਕੋਈ ਕੰਮ ਨਹੀਂ ਕੀਤਾ। ਇਸ ਕਰਕੇ ਹੁਣ ਇਹ ਇਹ ਪੰਜਾਬ ਦੇ ਲੋਕਾਂ ਦੀ ਇੱਕ ਮਜਬੂਰੀ ਆ ਕਿ ਇਹ ਪਾਰਟੀ ਬਣਾਉਣੀ ਅਤੇ ਉਹਦੇ ਵਾਸਤੇ ਅੱਗੇ ਸੰਘਰਸ਼ ਕਰਨਾ।
ਬਾਬਾ ਜੀ, ਜਿਹੜੀ ਧਾਰਮਿਕ ਜਥੇਬੰਦੀਆਂ ਹੈ, ਉਹਨਾਂ ਦਾ ਸਹਿਯੋਗ ਕਿੱਦਾਂ ਦਾ ਸਹਿਯੋਗ ਮਿਲ ਰਿਹਾ ਤੁਹਾਨੂੰ?
ਨਹੀਂ, ਅਸੀਂ ਸਾਰੀਆਂ ਧਾਰਮਿਕ ਜ ਜਥੇਬੰਦੀਆਂ ਨੂੰ ਜੀ ਆਇਆਂ ਨੂੰ, ਉਹਨਾਂ ਦਾ ਸਤਿਕਾਰ ਕਰਦੇ ਹਾਂ ਸਾਰਿਆਂ ਨੂੰ। ਅਸੀਂ ਕੋਸ਼ਿਸ਼ ਕਰਾਂਗੇ ਕਿ ਜਿੰਨੀਆਂ ਵੱਧ ਤੋਂ ਵੱਧ ਸਾਡੇ ਨਾਲ ਚੱਲ ਸਕਦੀਆਂ ਤਾਂ ਅਸੀਂ ਉਹਨਾਂ ਨੂੰ ਨਾਲ ਲਵਾਂਗੇ।
ਤੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਬਾਰੇ ਕੀ ਪ੍ਰੋਗਰਾਮ ਹੈ ਆਪਣਾ ਜਿਹੜਾ?
ਨਹੀਂ, ਪ੍ਰੋਗਰਾਮ ਅਜੇ ਫਿਲਹਾਲ ਤਾਂ ਅਸੀਂ ਆਪਣੀ ਪਾਰਟੀ ਨੂੰ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ, ਉਹਦੇ ਪਿੰਡਾਂ ਤੱਕ ਉਹਦੀਆਂ ਇਕਾਈਆਂ ਬਣਾਵਾਂਗੇ, ਲੋਕਾਂ ਨੂੰ ਆਪਣੇ ਨਾਲ ਜੋੜਾਂਗੇ। ਫਿਰ ਜਦੋਂ ਸਤਾਈ ਆਊਗਾ, ਸਤਾਈ ਬਾਰੇ ਵੀ ਉਦੋਂ ਉਦੋਂ ਵਿਚਾਰ ਆ ਵੀ ਲੜੀ ਜਾਏਗੀ ਜੀ।
ਨਹੀਂ, ਚੋਣ ਲੜੀ ਜਾਏਗੀ ਨਾ?
ਉਹ ਰਾਜਨੀਤਿਕ ਪਾਰਟੀ ਬਣਾਈ ਅਤੇ ਇਹ ਰਾਜਨੀਤਿਕ ਲੜਾਈ ਲੜਨ ਵਾਸਤੇ ਬਣਾਈ ਨਾ ਜੀ। ਇਹ 'ਚ ਬਹੁਤ ਵੱਡਾ ਖਲਾਅ ਜਿਹੜੇ ਸਾਡੇ ਨਾਲ ਸਾਡੇ ਰਾਜਨੀਤਿਕ ਲੋਕ ਸਾਡੇ ਨਾਲ ਵਾਅਦੇ ਕਰਕੇ ਮੁੜ ਕੇ ਜਾ ਕੇ ਮੁੱਕਰ ਜਾਂਦੇ ਰਹੇ, ਉਹ ਜੋ ਸਾਡੇ ਹਾਲਾਤ ਇਸੇ ਕਰਕੇ ਇੱਦਾਂ ਦੇ ਹੋਏ।
ਅ, ਭਾਈ ਸਾਹਿਬ ਨੇ ਪਿਛਲੇ ਦਿਨ ਇੱਕ ਅ, ਤਿਆਰ ਕੇ ਰਿਟ ਤਿਆਰ ਕੀਤੀ ਸੀ ਕਿ ਉਹਨਾਂ ਨੂੰ ਲੋਕ ਸਭਾ ਵਿੱਚ ਆਵਾਜ਼ ਉਠਾਉਣ ਲਈ ਜਾਣਾ ਦਿੱਤਾ ਜਾਵੇ, ਪਰ ਉਹ ਕਿਵੇਂ ਕੀ ਹੋਇਆ ਕਿ ਆਗਿਆ ਦਿੱਤੀ ਦਿੱਤੀ ਨਹੀਂ?
ਆਗਿਆ ਦਿੱਤੀ ਜਾਵੇ ਜਾਂ
ਨਹੀਂ, ਇਹ ਤਾਂ ਦੇਖੋ ਜੀ ਬਹੁਤ ਵੱਡੀ ਬੇਇਨਸਾਫੀ ਆ ਕਿ ਜਿਹੜੀ ਕੋ ਕੋਈ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਉਹਨੂੰ ਤੁਸੀਂ ਬਿਨਾਂ ਵਜ੍ਹਾ ਜੇਲ੍ਹ 'ਚ ਰੱਖੋ ਅਤੇ ਉਹਨਾਂ ਦੀ ਜਿਹੜੀ ਲੋਕਾਂ ਦੀ ਗੱਲ, ਉਹਨੂੰ ਲੋਕਾਂ ਦੇ ਮਸਲੇ ਉਠਾਉਣ ਨਾ ਦਿੱਤੇ ਜਾਣ। ਲੋ ਲੋਕਾਂ ਨੂੰ ਇੱਕ ਬਹੁਤ ਵੱਡੀ ਉਮੀਦ ਆ ਉਹਨਾਂ ਤੋਂ ਵੈਸੇ ਵੀ ਵੀ ਜਦੋਂ ਲੋਕਾਂ ਨੇ ਤਾਂ ਹੀ ਉਹਨਾਂ ਨੂੰ ਐਡੀ ਤਾਦਾਦ 'ਚ ਵੋਟਾਂ ਪਾ ਕੇ ਜਿਤਾਇਆ ਕਿ ਉਹ ਜੋ ਪੰਜਾਬ ਦੀ ਨੌਜਵਾਨੀ ਨਸ਼ਿਆਂ 'ਚੋਂ ਕੱਢ ਸਕਦੇ ਆ। ਅਤੇ ਮੇਰੇ ਖਿਆਲ ਹੈ ਕਿ ਸਰਕਾਰਾਂ ਨੂੰ ਵੀ ਆਪਣੇ ਫੈਸਲਿਆਂ 'ਤੇ ਗੌਰ ਕਰਕੇ ਅਤੇ ਉਹਨਾਂ ਨੂੰ, ਉਹਨਾਂ ਦੇ ਸਾਥੀਆਂ ਨੂੰ ਤੁਰੰਤ ਛੱਡਿਆ ਜਾਣਾ ਚਾਹੀਦਾ ਅਤੇ ਉਹਨਾਂ ਦੀ ਜਿਹੜੀ ਉਹ ਜ਼ਿੰਮੇਵਾਰੀ ਲਾਈ ਹੈ ਸੰਗਤਾਂ ਨੇ, ਉਹ ਪਾਰਲੀਮੈਂਟ 'ਚ ਵੀ ਆਪਣੇ ਪੰਜਾਬ ਦੀ, ਪੰਥ ਦੀ ਇਹ ਜਿਹੜੀ ਹੈ ਗੱਲ ਕਰ ਸਕਣ।
ਠੀਕ ਹੈ ਜੀ, ਧੰਨਵਾਦ। ਹਾਂਜੀ, ਅੱਜ ਅ, ਜਥੇਦਾਰ ਬੰਦੀ ਦਾ ਐਲਾਨ ਕੀਤਾ ਗਿਆ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਅੱਜ ਬਾਪੂ ਜੀ ਦੀ ਅਗਵਾਈ ਦੇ ਵਿੱਚ ਤੇ ਅਸੀਂ ਉਰੇ ਪਾਰਟੀ ਹੈ ਜਿਹੜੀ ਆਪਣੀ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ, ਉਹਦੀ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਇਕਾਈ ਹੈ, ਉਹਦਾ ਐਲਾਨ ਕਰਨ ਆਏ ਸੀ। ਮੈਂਬਰ ਹੈ ਜਿਹੜੇ ਅਬਜ਼ਰਵਰ ਤੇ ਪੰਜ ਉਹਨਾਂ ਦੇ ਥੱਲੇ ਮੈਂਬਰ ਜਿਹੜੇ ਕੰਮ ਕਰਨਗੇ, ਤੇ ਉਹ ਫਿਰ ਅੱਜ ਉਹਨਾਂ ਦਾ ਐਲਾਨ ਕਰਨ ਆਏ ਸੀ ਉਰੇ।
ਕੀ ਕੀ ਨਾਮ ਸੀ ਉਹਨਾਂ ਵਿੱਚ?
ਉਹਨਾਂ ਦਾ ਇੱਕ ਤਾਂ ਜੀ ਅਬਜ਼ਰਵਰ ਹੈ ਜਿਹੜੇ ਸੰਦੀਪ ਸਿੰਘ ਰਪਾਲੋਂ ਹੈ, ਫਿਰ ਮੈਂਬਰ ਆ ਗਏ ਜੀ ਕਮੇਟੀ ਮੈਂਬਰ ਐਡਵੋਕੇਟ ਸੁਤੰਤਰ ਸਿੰਘ ਬੜਗੁਜਰਾ, ਸਰਦਾਰ ਨਵਦੀਪ ਸਿੰਘ ਤਾਨ, ਸਰਦਾਰ ਸੁਖਦਰਸ਼ਨ ਸਿੰਘ ਬੜ ਬਰਵਾਲੀ, ਰਘਵੀਰ ਰਾਜਵੀਰ ਸਿੰਘ, ਹਰਪ੍ਰੀਤ ਸਿੰਘ ਭੰਗੂ।
ਅਤੇ ਜਿਹੜੀ ਆਪਣੀ ਪਾਰਟੀ ਹੈ, ਜਿਹੜੀ ਬਣਾਈ ਪਾਰਟੀ ਤਿਆਰ ਕੀਤੀ ਹੈ, ਇਹਦਾ ਪ੍ਰੋਪਗੈਂਡਾ ਕੀ ਹੈ, ਕਿਵੇਂ ਮਤਲਬ ਕਿ ਜਿਵੇਂ ਲੋਕਾਂ ਨਾਲ ਜਿਵੇਂ ਸੰਪਰਕ ਕੀਤੇ ਜਾ ਰਹੇ ਨੇ?
ਨਹੀਂ, ਹੁਣ ਇਹ ਜਾਣਗੇ ਵੀ ਸੰਪਰਕ ਹੀ ਹੈ ਜੀ ਲੋਕਾਂ ਨਾਲ। ਸੰਗਤ 'ਚ ਤਾਂ ਬਹੁਤ ਉਤਸ਼ਾਹ ਹੈ ਪਾਰਟੀ ਦਾ, ਸੰਗਤ ਆਪ ਹੀ ਅਪਰੋਚ ਕਰਦੀ ਹੈ। ਹੌਲੀ ਹੌਲੀ ਫਿਰ ਅਸੀਂ ਚੇਨ ਬਾਈ ਚੇਨ ਚੱਲਾਂਗੇ ਨਾ, ਅੱਗੇ ਅੱਗੇ ਬੰਦੇ ਜੋੜ ਕੇ ਫਿਰ ਮੈਂਬਰ ਬਣਾਵਾਂਗੇ।
ਇੱਕ ਪਿਛਲੇ ਦਿਨੀ ਵਿਰੋਧ ਵੀ ਤੁਹਾਡਾ ਦੇਖਣ ਨੂੰ ਮਿਲਿਆ ਸੀਗਾ, ਉਹ ਕਿਵੇਂ ਦੇਖਦੇ ਤੁਸੀਂ?
ਉਹ ਨਹੀਂ, ਉਹਦੇ ਵਿੱਚ ਤਾਂ ਜੀ ਪਿੰਡ ਵਾਲੇ ਸੀਗੇ ਸਾਡੇ ਨਾਲ, ਬਾਅਦ 'ਚ ਬਹੁਤ ਉਹਨਾਂ ਨੇ ਅਪੋਲੋਜਾਈਜ਼ ਕੀਤਾ, ਕਹਿੰਦੇ ਜੀ ਹੁਣ ਸਾਡੀ ਤਾਂ ਸਟੇਜ ਹੀ ਕੈਪਚਰ ਹੋ ਚੁੱਕੀ ਹੈ, ਬਈ ਅਸੀਂ ਪਿੰਡ ਵਾਲੇ ਤਾਂ ਤੁਹਾਡੇ ਨਾਲ ਹੀ ਹੈ, ਬਈ ਹੁਣ ਕੀ ਕਰੀਏ।
ਕੀ ਲੱਗਦਾ ਵੀ ਤੁਹਾਨੂੰ ਕਿਸੇ ਰਾਜਨੀਤਿਕ ਪਾਰਟੀ ਨੇ ਕਰਵਾਇਆ ਸੀ ਜਾਂ ਕਿਵੇਂ?
ਨਹੀਂ, ਉਹ ਫਿਰ ਗੱਲ ਹੀ ਇਹ ਹੁੰਦੀ ਹੈ ਜੀ, ਜਿਹੜੇ ਹੁਣ ਥੋੜ੍ਹੇ ਜਿਹੇ ਰੱਖਦੇ ਆ ਸਿਆਸੀ, ਤੇ ਉਹ ਕਿਤੇ ਸਟੇਜ ਉਹਨਾਂ ਦੇ ਹੱਥ 'ਚ ਆ ਜਾਵੇ, ਫਿਰ ਤੁਹਾਨੂੰ ਪਤਾ ਹੀ ਹੈ ਜੀ। ਹਾਂ।
ਠੀਕ ਹੈ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ ਜੀ।
ਬਹੁਤ ਧੰਨਵਾਦ ਜੀ ਤੁਹਾਡਾ ਮੇਰਾ ਸਾਰਿਆਂ ਦਾ ਜੀ।
ਤੁਸੀਂ ਸੰਦੀਪ ਜੀ ਬੋਲਣਾ।
ਜੀ, ਅੱਜ ਤੁਹਾਨੂੰ ਜ਼ਿਲ੍ਹਾ ਪ੍ਰਧਾਨ।
ਅਹੁਦੇਦਾਰੀ ਮਿ- ਹਾਂ ਮਿਲੀ ਹੈ ਜੀ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਨੂੰ ਅਕਾਲੀ ਦਲ ਵਾਰਸ ਪੰਜਾਬ ਦੇ ਉਹਦੀ ਰਿਜ਼ਰਵਰ ਦੀ ਜ਼ਿੰਮੇਵਾਰੀ ਹੈ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਮਿਲੀ ਆ। ਸਾਡੀ ਪੰਜ ਮੈਂਬਰੀ ਟੀਮ ਤਿਆਰ ਹੋਈ ਆ, ਜਿਹਦੇ ਵਿੱਚ ਐਡਵੋਕੇਟ ਸੁਤੰਤਰਦੀਪ ਸਿੰਘ, ਸਰਦਾਰ ਨਵਦੀਪ ਸਿੰਘ ਤਾਨ, ਸਰਦਾਰ ਰਾਜਪੀਤ ਸਿੰਘ, ਸਰਦਾਰ ਭੰਗੂ ਜੀ ਤੇ ਗੁਰਪ੍ਰੀਤ ਸਿੰਘ ਜੀ, ਸੁਖਦਰਸ਼ਨ ਸਿੰਘ ਬਰਵਾਲੀ। ਇਹ ਜਿਹੜੀ ਪੰਜ ਮੈਂਬਰੀ ਟੀਮ ਆ, ਇਹ ਸਾਡੀ ਪਿੰਡਾਂ ਤੱਕ, ਹਲਕਿਆਂ, ਤਿੰਨ ਹਲਕੇ ਨੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ, ਬਸੀ, ਸਰਹੰਦ ਤੇ ਅਮਲੋਹ, ਤਿੰਨਾਂ ਹਲਕਿਆਂ ਤੱਕ ਅਸੀਂ ਪਹੁੰਚ ਕਰਕੇ ਵੱਧ ਤੋਂ ਵੱਧ ਮੈਂਬਰਸ਼ਿਪ ਆ। ਇਹ ਪੰਥਕ ਏਰੀਆ, ਇੱਥੋਂ ਹਮੇਸ਼ਾ ਪੰਥ ਦਾ ਸਾਥ ਦਿੱਤਾ ਲੋਕਾਂ ਨੇ। ਸਾਨੂੰ ਹੁਣ ਵੀ ਅਪੀਲ ਆ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕ ਸਾਡਾ ਸਾਥ ਦੇਣਗੇ, ਪੰਥ ਦੀ ਚੜ੍ਹਦੀ ਕਲਾ ਹੋਊਗੀ ਤੇ ਪੰਥ ਦਾ ਬੋਲਬਾਲਾ।
ਠੀਕ ਹੈ ਜੀ।
प्रॉपर्टी बेचने और खरीदने के लिए संपर्क करें फेयर डील प्रॉपर्टीज।